ਅਦਰਬੰਦ ਕੋਈ ਸਟੇਜ ਮੰਗ ਨਹੀਂ ਦੀ ਕਿ ਕੋ ਜਿਹੜਾ ਲੈ ਕੇ ਮਤਲਬ ਗਲਤ ਢੰਗ ਦੇ ਨਾਲ ਲੈ ਕੇ ਆਉਣਾ ਤੇ ਕਿਸ ਨੂੰ ਮਿਲਦੀ ਅੰਦਰੋਂ ਖਫਰਾ ਕੀ ਜੇ ਲੇਕਿਨ ਜੀ ਮੇਰੀ ਬਤਨ ਹੈ ਰੋ ਬਾਈਟ ਹਾਂਜੀ ਨਾਮ ਹੈ ਜੀ ਹਾਂਜੀ ਸਰ ਕੀ ਨਾਮ ਹੈ ਜੀ ਕਿਹੜੀ ਜਥੇਬੰਦੀ ਤੋਂ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜਿੱਕੀ ਫਤਿਹ ਦਾਸ ਸੁਖਦੇਵ ਸਿੰਘ ਭੋਜਰਾ ਅੱਜ ਸੂਬਾ ਪ੍ਰਧਾਨ ਕਿਸਾਨ ਤੇ ਜਵਾਨ ਭਲਾਈ ਯੂਨੀਅਨ ਮੈਂਬਰ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅ ਅੱਜ ਅਸੀਂ ਇੱਥੇ ਪਹੁੰਚੇ ਹਾਂ ਕਿ ਸਾਡੇ ਗਰੁੱਪ ਲੀਡਰ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਇਹਨਾਂ ਨੇ ਅੱਜ ਤੀਸਰਾ ਦਿਨ ਹੋ ਗਿਆ ਹੈ ਗੈਰ ਸਵਿਧਾਨਿਕ ਢੰਗ ਦੇ ਨਾਲ ਖਨੋਰੀ ਮੋਰਚੇ ਤੋਂ ਅਗਵਾ ਕਰਕੇ ਇੱਥੇ ਲਿਆ ਕੇ ਰੱਖਿਆ ਹੈ ਮਹਿਲਫਜ਼ ਅਗਵਾ ਕਰਕੇ ਰੱਖਿਆ ਇਸ ਕਰਕੇ ਵਰਤ ਰਿਆਂ ਕਿ ਅਸੀਂ ਮਿਲਣ ਵਾਸਤੇ ਆਏ ਆ ਤੇ ਸਾਨੂੰ ਮਿਲ ਨਹੀਂ ਦਿੱਤਾ ਜਾ ਰਿਹਾ ਉਹਨਾਂ ਨੂੰ ਸੋ ਇਸ ਕਰਕੇ ਜੇਕਰ ਉਹਨਾਂ ਦਾ ਇਲਾਜ ਕਰਨ ਵਾਸਤੇ ਲੈ ਕੇ ਆਏ ਹੋਣ ਤਾਂ ਫੇਰ ਵੀ ਪਰਿਵਾਰਕ ਮੈਂਬਰਾਂ ਨੂੰ ਮਿਲਣ ਦੀ ਕੋਈ ਮਨਾਹੀ ਨਹੀਂ ਅਸੀਂ ਵੀ ਪਰਿਵਾਰਕ ਮੈਂਬਰ ਆ ਤੇ ਜੇਕਰ ਉਹਨਾਂ ਨੂੰ ਹਸਪਤਾਲ ਨੂੰ ਜੇਲ੍ਹ ਦੇ ਵਿੱਚ ਕਨਵਰਟ ਕਰਕੇ ਰੱਖਿਆ ਹੋਵੇ ਤੇ ਫੇਰ ਜੇਲ੍ਹ ਦੇ ਵਿੱਚ ਵੀ ਮਿਲਣ ਦੀ ਕਿਸੇ ਨੂੰ ਕੋਈ ਮਨਾਹੀ ਨਹੀਂ ਹੁੰਦੀ ਸੋ ਉਹਨਾਂ ਨੂੰ ਚਾਰ ਜ਼ਿਲ੍ਹਿਆਂ ਦੀ ਪੁਲਿਸ ਨੇ ਪੰਜਾਬ ਸਰਕਾਰ ਦੇ ਕਹਿਣ ਮੁਤਾਬਕ ਔਰ ਕੇਂਦਰ ਸਰਕਾਰ ਦੀ ਘੁਰਕੀ ਤੇ ਇਹਨਾਂ ਨੇ ਅਗਵਾ ਕੀਤਾ ਜਿਸ ਦੀ ਅਸੀਂ ਸਖਤ ਨਿੰਦਿਆ ਕਰਦੇ ਆਂ ਤੇ ਪੰਜਾਬ ਸਰਕਾਰ ਨੂੰ ਨਤੀਜੇ ਭੁਗਤਨੇ ਪੈਣਗੇ ਇਸ ਦੇ ਹਸਪਤਾਲ ਨੇ ਹਲੇ ਤੱਕ ਫਾਈਲ ਤੱਕ ਨਹੀਂ ਬੜਾਈ ਉਹਨਾਂ ਦੀ ਤੇ ਨਾ ਹੀ ਕੋਈ ਬਿਮਾਰੀ ਹੈ ਉਹਨਾਂ ਦੀ ਕੀ ਹੋਇਆ ਹੈ ਕੋ ਕੀ ਲੱਗਦਾ ਹੈ ਕਿ ਪ੍ਰੋਟੈਸਟ ਨੂੰ ਢਾਹ ਲਾਉਣ ਦੀ ਕੋਸ਼ਿਸ਼ ਹੋ ਰਹੀ ਹੈ ਕਿਤੇ ਨਾ ਕਿਤੇ ਦੇਖੋ ਇਹੀ ਤਾਂ ਗੱਲ ਹੈ ਉਹਦੀ ਫਾਈਲ ਬਣਾਉਣਗੇ ਕਿ ਜਦੋਂ ਬਿਮਾਰ ਹੀ ਨਹੀਂ ਆ ਮੈਂ ਤਾਂ ਹੀ ਤਾਂ ਪਹਿਲਾਂ ਲਫ਼ਜ਼ ਵਰਤਿਆ ਕਿ ਉਹਨਾਂ ਨੂੰ ਅਗਵਾ ਕੀਤਾ ਹੈ ਔਰ ਡੀਜੀਪੀ ਨੇ ਉਹਨਾਂ ਚਾਰ ਐਸਐਸਪੀ ਜਿਹੜੇ ਵੱਖ-ਵੱਖ ਜ਼ਿਲ੍ਹਿਆਂ ਦੇ ਉੱਥੇ ਗਏ ਆਂ ਔਰ ਹੋਰ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਸਨਮਾਨਿਤ ਕੀਤਾ ਹੈ ਉਹ ਤਾਂ ਹੁਣ ਅਸੀਂ ਦੇਖਾਂਗੇ ਨਾ ਅਸੀਂ ਤਾਂ ਉਹਨਾਂ ਦੇ ਉੱਤੇ ਪਰਚੇ ਦੀ ਮੰਗ ਕਰਦੇ ਆ ਕਿ ਜਿਨ੍ਹਾਂ ਨੇ ਉਹਨਾਂ ਨੂੰ ਅਗਵਾ ਕਰਕੇ ਲਿਆਂਦਾ ਹੈ ਉਹਨਾਂ ਅਫਸਰਾਂ ਦੇ ਉੱਤੇ ਜਿਹੜਾ ਪਰਚਾ ਹੋਣਾ ਚਾਹੀਦਾ ਸਰ ਕੋਈ ਕੋਈ ਵੀ ਰੇਟ ਲਾਈ ਜਾਊਗੀ ਇਸ ਨੂੰ ਲੈ ਕੇ ਸਾਰਾ ਕੁਝ ਹੋਏਗਾ ਕਿਉਂਕਿ ਇਹ ਤਾਂ ਬਿਲਕੁਲ ਨਜਾਇਜ਼ ਹੈ ਸ਼ਰਿਆ ਅਮਰਜ਼ਾਇਜ਼ ਹੈ ਸੋ ਅਸੀਂ ਇਹ ਗੱਲ ਕਰਦੇ ਆਂ ਵੀ ਇਹਨਾਂ ਨੂੰ ਜਲਦੀ ਜਿਹੜਾ ਮੋਰਚੇ ਦੇ ਉੱਤੇ भेजा ਜਾਵੇ ਪਰ ਪਹਿਲਾਂ ਕੇਂਦਰ ਸਰਕਾਰ ਦੇ ਸਵਾਲ ਖੜੇ ਕਰ ਰਹੇ ਸੀ ਕਿ ਗੱਲਾਂ ਨਹੀਂ ਮੰਨ ਰਹੇ ਤੇ ਪੁਲਿਸ ਫੋਰਸ ਜਿਹੜੀ ਹਰਿਆਣਾ ਲਈ ਹੋਈ ਹੈ ਪਰ ਹੁਣ ਲੱਗਦਾ ਵੀ ਪੰਜਾਬ ਪੁਲਿਸ ਜਿਹੜੀ ਹੈ ਉਹੀ ਕਾਰਵਾਈ ਕਰਦੀ ਹੈ ਕਿਸਾਨਾਂ ਦੇ ਉਹਦੀ ਅੱਗੇ ਜਾਣ ਦੇ ਦੇਖੋ ਇਹਨਾਂ ਨੂੰ ਵੱਖ ਕਰਕੇ ਵੇਖਿਆ ਨਹੀਂ ਜਾ ਸਕਦਾ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਇੱਕੋ ਹੀ ਨੇ ਜਦੋਂ ਇਹਨਾਂ ਨੇ ਕੰਮ ਹੀ ਕਾਰਪੋਰੇਟਾਂ ਦਾ ਕਰਨਾ ਹੈ ਤਾਂ ਇਹਨਾਂ ਨੂੰ ਵੱਖ ਕਰਕੇ ਦੇਖਿਆ ਨਹੀਂ ਜਾ ਸਕਦਾ ਕਿ ਪੰਜਾਬ ਸਰਕਾਰ ਉਹੀ ਪੰਜਾਬ ਸਰਕਾਰ ਹੈ ਜਿਨ੍ਹਾਂ ਨੇ ਸ਼ੁਭ ਕਰਨ ਦੀ ਜਿਹੜਾ ਮੌਤ ਤੋਂ ਬਹੁਤ 10 ਦਿਨ ਬਾਅਦ ਇਹਨਾਂ ਨੇ ਪਰਚਾ ਦਰਜ ਕੀਤਾ ਹੈ ਦੱਸਦਿਆਂ ਨੇ ਕੀਤਾ ਹੀ ਨਹੀਂ ਆ ਇਨਕੁਆਰੀਆਂ ਹੀ ਉਵੇਂ ਦੀਆਂ ਹੀ ਉਵੇਂ ਆ ਸੋ ਇਸ ਕਰਕੇ ਇਹਨਾਂ ਨੂੰ ਕਦੇ ਵੀ ਵੱਖ ਕਰਕੇ ਨਹੀਂ ਦੇਖਿਆ ਜਾ ਸਕਦਾ ਹੜਤਾਲ ਜਿਹੜੀ ਜਾਰੀ ਹੈ ਅੰਦਰ ਉਹਨਾਂ ਵੱਲੋਂ ਹਲੇ ਵੀ ਸੋ ਉਹ ਕੀ ਹੁਣ ਤੁਸੀਂ ਗੱਲਬਾਤ ਕਰੋਗੇ ਅੱਗੇ ਭੁਖੜਤਾਲ ਜਾਰੀ ਰਹੀ ਦੀਓਗੇ ਦੇਖੋ ਅਗਲੀ ਰਣਨੀਤੀ ਤਾਂ ਪਹਿਲਾਂ ਦੀ ਕੋਈ ਤੈਅ ਆ ਕਿ ਲੜੀਵਾਰ ਜਿਹੜਾ ਮਰਨ ਵਰਤ ਦੀ ਪ੍ਰਕਿਰਿਆ ਚੱਲ ਰਹੀ ਹੈ ਢਲੇਵਾਲ ਸਾਹਿਬ ਨਾਲ ਦੇ ਨਾਲ ਜੇਕਰ ਕੁਝ ਮਾੜਾ ਵਾਪਰ ਜਾਂਦਾ ਉਸ ਤੋਂ ਬਾਅਦ ਸੁਖਜੀਤ ਸਿੰਘ ਹਰਦੋਚੰਡੇ ਨੇ ਬੈਠਣਾ ਸੀ ਸੋ ਜਦੋਂ ਇਹਨਾਂ ਨੇ ਪੁਲਿਸ ਨੇ ਅਗਵਾ ਕਰ ਲਿਆ ਇਹਨਾਂ ਨੂੰ ਤਾਂ ਫਿਰ ਹਰਦੋਚੰਡੇ ਜੀ ਹੁਣ ਬੈਠੇ ਹੋਏ ਆ ਅੱਜ ਤੀਸਰਾ ਦਿਨ ਆ ਉਹਨਾਂ ਨੂੰ ਤਾਂ ਲੱਗਦਾ ਵੀ ਕੋਹ ਖੜਤਾਲ ਜੇਕਰ ਅੰਦਰ ਰੱਖੀ ਹੋਈ ਹੈ ਉਹਨਾਂ ਨੂੰ ਪੁਲਿਸ ਜਿਹੜੀ ਹੈ ਜ਼ਬਰਦਸਤ ਉਹਨਾਂ ਨੂੰ ਵੀ ਆ ਡ੍ਰਿਪ ਰਹੀ ਕੋਸ਼ਿਸ਼ ਕਰਤ ਰਹੀ ਹੈ ਜਾਂ ਕੋਈ ਇੰਜੈਕਸ਼ਨ ਫੀਡ ਦੇ ਦਿੱਤੀ ਜਾਂਦੀ ਦੇਖ ਰਹੀ ਹੈ ਦੇਖੋ ਮੈਨੂੰ ਪਤਾ ਹੈ ਜਗਜੀਤ ਸਿੰਘ ਢੱਲੇਵਾਲ ਜੀ ਦਾ ਜਦੋਂ 8 ਜੂਨ 2023 ਦੇ ਵਿੱਚ ਪੀਐਸਪੀਸੀਐਲ ਆਫਿਸ ਪਟਿਆਲੇ ਅਸੀਂ ਪੰਜ ਆਗੂਆਂ ਨੇ ਮਰਨਵਰਤ ਰੱਖਿਆ ਸੀ ਤਾਂ ਮੈਂ ਵੀ ਉਹ ਡੱਲੇਵਾਲ ਸਾਹਿਬ ਦੇ ਨਾਲ ਹੀ ਸੀ ਅਸੀਂ 8 ਦਿਨ ਰਹੇ ਸੀ ਸਾਨੂੰ ਵੀ ਉਦੋਂ ਪੁਲਿਸ ਜ਼ਬਰਦਸਤੀ ਦੇ ਦੌਰਾਨ ਚੱਕ ਕੇ ਤੇ ਮਾਤਾ ਕਛਲਿਆ ਦੇ ਵੀ ਹਸਪੀਟਲ ਲੈ ਗਏ ਸੀ ਯਤਨ ਕੀਤਾ ਸੀ ਉੱਥੇ ਵੀ ਪਰ ਕਾਮਯਾਬ ਨਹੀਂ ਸੀ ਹੁਣ ਦਿੱਤੇ ਅਸੀਂ ਸੋ ਇਸ ਕਰਕੇ ਹੋ ਨਹੀਂ ਸਕਦਾ ਕਿ ਡੱਲੇਵਾਲ ਸਾਹਿਬ ਦੇ ਨਾਲ ਕੋਈ ਜ਼ਬਰਦਸਤੀ ਜਿਹੜੀ ਹੈ ਉਹ ਉਹ ਇਸ ਚੀਜ਼ ਨੂੰ ਬਰਦਾਸ਼ਤ ਕਰ ਜਾਣ ਹਾਂ ਉਹ ਕਿਤੇ ਨਾ ਕਿਤੇ ਫਿਰ ਗੱਲ ਵੱਖਰੀ ਹੁੰਦੀ ਹੈ ਕਿ ਜਦੋਂ ਹੁਣ ਇੱਕ ਆਗੂ ਹੈ ਜਿਹਨੂੰ ਮਤਲਬ ਅਗਵਾਇ ਕੀਤਾ ਹੋਵੇ ਜੇ ਤਾਂ ਉਹਦੇ ਕੋਲ ਇਲਾਜ ਦੀ ਨੀਤ ਨਾਲ ਹੋਵੇ ਜੇ ਤਾਂ ਉਥੋਂ ਮਰਨਵਰ ਤੋਂ ਲੈ ਕੇ ਆਏ ਹੁੰਦੇ ਉਹਨਾਂ ਨੂੰ ਤਾਂ ਉਹ ਕੁਝ ਹਾਲਾਤ ਕੁਝ ਹੋਰ ਹੁੰਦੇ ਆ ਲੇਕਿਨ ਇਹ ਜਿਹੜਾ ਮਰਨਵਰ ਤੋਂ ਅਰੰਭ ਕਰਨ ਤੋਂ ਪਹਿਲਾਂ ਹੀ ਹੈ ਮੈਂ ਬਾਰ ਬਾਰ ਇਸ ਚੀਜ਼ ਨੂੰ ਜਿਹੜਾ ਇਹ ਪੰਜਾਬ ਪੁਲਿਸ ਵੱਲੋਂ ਇੱਕ ਕਿਸਾਨ ਆਗੂ ਨੂੰ ਅਗਵਾ ਕੀਤਾ ਗਿਆ ਮੈਂ ਕਰਾਰ ਦਿੰਦਾ ਜਿਹਦੀ ਅਸੀਂ ਨਖੇਦੀ ਕਰਦੇ ਆ ਔਰ ਸਰ ਤੁਹਾਡਾ ਡੈਪੋਟੀਸ਼ਨ ਅੱਜ ਮਿਲਣ ਗਿਆ ਸੀ ਕਿ ਪੁਲਿਸ ਨੇ ਤੁਹਾਨੂੰ ਕੀ ਕਿਹਾ ਮੈਂ ਖੋਦ ਹੀ ਗਿਆ ਜੀ ਮੈਂ ਮਤਲਬ ਨਹੀਂ ਮਿਲ ਦੇਣਾ ਜੀ ਬਿਲਕੁਲ ਜਿਹੜਾ ਅਸੀਂ ਨਹੀਂ ਮਿਲਣ ਦੇ ਸਕਦੇ ਅਸੀਂ ਤੇ ਮੈਂ ਫਿਰ ਉਹਨਾਂ ਨੂੰ ਵੀ ਇਹੀ ਸਵਾਲ ਕੀਤਾ ਕਿ ਕਿਉਂ ਨਹੀਂ ਮਿਲਣ ਦੇਣਾ ਕਿਦੇ ਆਰਡਰ ਨੇ ਵੀ ਨਹੀਂ ਮਿਲੂਗਾ ਜੀ ਸਿਆਣੋਂ ਪਿਛੋਂ ਕੁਝ ਜੀ ਦੇਖੋ ਉਹ ਤਾਂ ਇਹੀ ਆ ਨਾ ਜੀ ਹੁਣ ਜਿਹੜੇ ਲੈ ਕੇ ਆਏ ਆ ਉਥੋਂ ਇਹ ਤੁਹਾਡੇ ਵੀ ਸਾਰਾ ਕੁਝ ਧਿਆਨ ਦੇ ਵਿੱਚ ਆ ਕਿ ਸੀਨੀਅਰ ਪੁਲਿਸ ਅਫਸਰ ਨਹੀਂ ਪੰਜਾਬ ਦੇ ਇਹ ਕੋ ਹੈ ਤਾਂ ਨਹੀਂ ਤੁਸੀਂ ਉਹਨੂੰ ਭਗਵੰਦ ਮਾਨ ਕਹਿ ਸਕਦੇ ਹੋ ਜਿਹੜੇ ਸਰਕਾਰ ਚਲਾ ਰਹੇ ਆ ਤੁਸੀਂ ਉਹਨੂੰ ਡੀਜੀਪੀ ਪੁਲਿਸ ਕਹਿ ਸਕਦੇ ਹੋ ਔਰ ਤੇ ਮੈਂ ਇਥੋਂ ਤੱਕ ਵੀ ਕਹਿ ਸਕਦਾ ਵਾਂ ਕਿ ਇਹ ਤਾਂ ਡਾਇਰੈਕਟ ਜਿਹੜੀ ਗੱਲ ਹੈਗੀ ਆ ਨਰਿੰਦਰ ਮੋਦੀ ਦੀਆਂ ਵੀ ਉਹਨਾਂ ਦੀ ਵੀ ਹਦਯਤਾ ਨਹੀਂ ਕਿ ਇਹਨਾਂ ਨੂੰ ਖੌਫ ਜਦਾ ਕਰੋ ਇਹਨਾਂ ਨੂੰ ਸੋ ਇਹਨਾਂ ਨੂੰ ਇਹ ਨਹੀਂ ਪਤਾ ਹੈਗਾ ਕਿ ਇਹ ਡਰਨ ਵਾਲੇ ਨਹੀਂ ਆ ਜਿਹੜੇ ਕਿਸਾਨ ਉੱਥੇ ਬੈਠ ਗਏ ਨੇ ਅਜੇ ਤਾਂ ਉੱਥੇ ਇੱਕ ਬੈਠੇ ਆ ਤੇ ਸ਼ਾਇਦ ਲੜੀਵਾਰ ਦੀ ਗੱਲ ਜਿਹੜੀ ਆ ਉਹ ਖਤਮ ਹੋ ਜੇ ਇਦਾਂ ਵੀ ਹੋ ਸਕਦਾ ਹੈ ਕਿ ਸਮੂਹਕ ਰੂਪ ਦੇ ਵਿੱਚ ਵੀ ਜਿਹੜਾ ਉਹ ਮਰਨਵਰਤ ਅਰੰਭਿਆ ਜਾ ਸਕਦਾ ਹੈ ਤੇ ਡੱਲੇਵਾਲ ਸਾਹਿਬ ਬਣਾ ਦਾ ਅੰਦਰ ਤਾਂ ਵਰਤ ਜਿਹੜਾ ਉਹ ਸਾਡੇ ਮੁਤਾਬਿਕ ਜਿਹੜਾ ਉਹ ਮਰਨ ਵਰਤ ਜਾਰੀ ਹੈ ਕੱਲ ਜਿਹੜੀ ਉਥੇ ਮੀਟਿੰਗ ਹੋਈ ਹੈ ਉਹ ਚ ਪਤਾ ਚੱਲੇ ਕਿਸਾਨ ਆਗੂਆਂ ਨੇ ਕਿਹਾ ਜੀ ਜਦ ਤੱਕ ਡੱਲੇਵਾਲ ਸਾਹਿਬ ਮੀਟਿੰਗ 'ਚ ਨਹੀਂ ਬੈਣਗੇ ਉਨੀ ਦੇਰ ਕੋਈ ਗੱਲ ਨਹੀਂ ਕੀਤੀ ਜਾਊਗੀ ਤੇ ਹੁਣ ਅੱਗੇ ਕੋਈ ਸਰਕਾਰ ਨਾਲ ਗੱਲਬਾਤ ਨਹੀਂ ਵੀ ਕਦੋਂ ਤੱਕ ਇਹਨਾਂ ਨੂੰ ਨਹੀਂ ਨਹੀਂ ਬਿਲਕੁਲ ਜਦੋਂ ਅਗਲੀ ਗੱਲ ਹੀ ਨਹੀਂ ਹੱਲ ਦੀ ਘੜੀ ਜਦੋਂ ਇਹਨਾਂ ਨੂੰ ਇੱਥੋਂ ਲਜਾਇਆ ਹੀ ਨਹੀਂ ਗਿਆ ਮੋਰਚੇ 'ਚ ਉਨੀ ਦੇਰ ਗੱਲ ਦੀ ਤਾਂ ਕੋਈ ਹੈ ਹੀ ਨਹੀਂ ਸੰਭਾਵਨਾ ਉਹ ਵੱਖਰੀ ਗੱਲ ਹੈ ਕਿ ਆਪਾਂ ਗੱਲ ਤੋਂ ਨਹੀਂ ਭਾਈ ਦੇ ਜੇ ਕੋਈ ਕਹਿਣਗੇ ਵੀ ਠੀਕ ਹੈ ਜੀ ਗੱਲ ਕਰੋ ਤਾਂ ਗੱ ਜਿੰਨੀ ਦੇਰ ਡੱਲੇਵਾਲ ਸਾਹਿਬ ਮੋਰਚੇ 'ਚ ਨਹੀਂ ਜਾਂਦੇ ਉਨੀ ਦੇਰ ਗੱਲ ਜਿਹੜੀ ਹੈ ਉਹ ਅੱਗੇ ਨੂੰ ਨਹੀਂ ਵੱਧ ਸਕਦੀ ਸਰ ਬਾਕੀ ਕਿਸਾਨ ਜਥੇਬੰਦੀਆਂ ਦਾ ਜਿਵੇਂ ਜ਼ਿਕਰ ਕੀਤਾ ਹੈ ਬੇਸ਼ੱਕ ਮੋਰਚਾ ਲੱਗਾ ਹੋਇਆ ਬਾਕੀ ਕਿਸਾਨ ਜਥੇਬੰਦੀਆਂ ਦਾ ਕੋਈ ਸਹਿਯੋਗ ਜਾਂ ਕੋਈ ਗੱਲਬਾਤ ਦੇਖੋ ਕੇਐਮਐਮ ਤੇ ਐਸਕੇਐਮ ਨਾਨ ਪੋਲਿਟਿਕਲ ਦੀਆਂ ਜਥੇਬੰਦੀਆਂ ਦਾ ਸਾਰੀਆਂ ਜਿਹੜੀਆਂ ਨੇ ਉਹ ਮੋਰਚੇ ਦੇ ਨਾਲ ਨੇ ਬਾਕੀ ਜਿਹੜਾ ਜਿੱਧਰ ਨੂੰ ਤੁਹਾਡਾ ਇਸ਼ਾਰਾ ਹੈ ਉਹ ਵੀ ਦੇਖੋ ਸਾਡੇ ਵੱਲੋਂ ਤਾਂ ਸਾਰਿਆਂ ਨੂੰ ਜਿਹੜਾ ਉਹ ਵੈਲਕਮ ਹੈ ਸਾਡੇ 12 ਜਿਹੜੇ ਮਸਲੇ ਹੈ ਜਿਹੜੇ ਆਪਾਂ ਲੈ ਕੇ ਚੱਲੇ ਆ ਜਿਹੜਾ ਵੀ ਕੋ ਉਹਨਾਂ ਦੇ ਨਾਲ ਸਹਿਮਤ ਹੈ ਉਹ ਇਸ ਲੜਾਈ ਨੂੰ ਲੜ ਸਕਦਾ ਹੈ ਲੜਾਈ ਤੋਂ ਤੇ ਪਿੱਛੇ ਰੱਖਣ ਵੱਤ ਤਾਂ ਕਿਸੇ ਨੂੰ ਪਿਆ ਹੀ ਨਹੀਂ ਕਿ ਸਾਰੇ ਪਿੱਛੇ ਬੈਠੇ ਨੇ ਕਿਹੜੀ ਕਿਹੜੀ ਮੇਨ ਮੰਗਾਂ ਜਿਹੜੀਆਂ ਜਿਹਨੂੰ ਲੈ ਕੇ ਦਿੱਲੀ ਵੀ ਪੂਚ ਕੀਤਾ ਜਾ ਰਿਹਾ ਤੇ ਹੁਣ ਇਸ ਟਾਈਮ ਬੜਾ ਜੱਲੂ ਬਾਹਰ ਦੇ ਦੇਖੋ ਇਹ ਦੀਆਂ ਸਭ ਤੋਂ ਪਹਿਲੀ ਮੰਗ ਹੈਗੀ ਹੈ ਕਿ ਡਾਕਟਰ ਸੁਆਮੀ ਨਰਥਨ ਕਮਿਸ਼ਨ ਦੀ ਰਿਪੋਰਟ ਮੁਤਾਬਕ ਲਾਹੇਵੰਦ ਰੇਟ ਫਿਰ ਹੈਗੀ ਹੈ ਸਾਰੀਆਂ ਫਸਲਾਂ ਦੇ ਉੱਤੇ ਐਮ ਐਸ ਪੀ ਦੀ ਗਰੰਟੀ ਫਿਰ ਨਾਲ ਜਿਹੜਾ ਤੀਸਰੇ ਨੰਬਰ ਜਿੱਤੇ ਸਾਡੀ ਅਹਿਮ ਹੈਗੀ ਹੈ ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਮੁਆਫ ਹੋਣਾ ਚਾਹੀਦਾ ਹੈ ਫਿਰ ਸਾਡੀ ਗੱਲ ਹੈ ਇੱਕ ਮਜ਼ਦੂਰ ਦੀ ਦਿਹਾੜੀ ਜਿਹੜੀ ਹੈ ਉਹ 700 ਰੁਪਏ ਤੈਅ ਹੋਵੇ ਮਜ਼ਦੂਰ ਨੂੰ ਜਿਹੜਾ ਉਹ ਮਨਰੇਗਾ ਤਹਿਤ 200 ਦਿਨ ਦੀ ਰੋਜ਼ਗਾਰ ਦੀ ਗਰੰਟੀ ਹੋਵੇ ਸਾਡੀ ਹੈ ਆਦੀਵਾਸੀਆਂ ਦੀ ਜਿਹੜੀ ਹੈ ਪੰਜਵੀਂ ਸੂਚੀ ਉਹ ਲਾਗੂ ਹੋਵੇ